ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਸਰਪੰਚ ਸਾਹਿਬ ਕੋਲ ਪਹੁੰਚ ਚੁੱਕੇ ਆ। ਚਲੋ ਅੱਜ ਬਾਈ ਰਾਣਾ ਤਾਂ ਹੈ ਨਹੀਂ, ਅੱਜ ਸਰਪੰਚ ਸਾਹਿਬ ਖੜੇ ਆ ਜੀ ਤੇ ਸਵਾਗਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੁਨੀਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਪਹਿਲੀ ਤੇ ਖੜੇ ਫਿਰ ਰਾਜਾ ਆਏ ਰਾਣਾ ਫਿਰ ਬਾਈ।
ਮਹਾਰਾਜ ਤੁਹਾਡਾ ਧੰਨਵਾਦ। ਬਿਲਕੁਲ ਜੀ, ਬਿਲਕੁਲ ਪਹਿਲੀ ਵਾਰ। ਰਾਣਾ ਸਹੁਰੇ ਗਿਆ, ਬੱਚੇ ਬੱਚੇ ਕਰਨੀ ਛੁੱਟੀਆਂ ਹੋਈਆਂ ਬੱਚਿਆਂ ਨੂੰ।
ਆ ਚਲੋ ਚਲੋ, ਉਹ ਵੀ ਜਾਣਾ ਪੈਂਦਾ ਕਿ ਨਹੀਂ।
ਹਾਂਜੀ, ਹੋਰ ਸਭ ਠੀਕ ਠਾਕ?
ਚਲੋ ਹੋਰ ਸੁਣਾ? ਬਸ ਸਭ ਠੀਕ ਹੈ ਜੀ।
ਸ਼ੁਕਰ ਹੈ ਮਾਲਕ ਦੀ ਕਿਰਪਾ।
ਚਲੋ ਅੱਜ ਫਿਰ ਗੱਲਬਾਤ ਤੁਸੀਂ ਕਰਨੀ ਹੈ।
ਅੱਜ ਚਲੋ ਜਿੱਦਾਂ ਦੀ ਹੋਊ ਰੱਬ ਕਰੂਗਾ।
ਤੇ ਕਿੰਨੇ ਆ ਬਾਈ ਜੀ ਅੱਜ?
ਚਾਰ ਗਾਵਾਂ ਜੀ ਆਪਣੇ ਕੋਲ ਅੱਜ ਹੈ।
ਚਲੋ ਕੱਟੀ ਵੀ ਲੈ ਕੇ ਨਹੀਂ ਮੈਂ ਕਿ ਨਹੀਂ?
ਕੱਟੀ ਆਪਣੇ ਘਰ ਦੀ, ਮੈਂ ਜਰਸੀ ਇੱਕ ਮੁੱਲ ਲੈ ਆਂਦੀ ਸੀ ਨਵੀਂ, ਤੇ ਮੈਂ ਕਿਹਾ ਚੱਲ ਕੱਟੀ ਵੇਚ ਦਿੰਦੇ ਦੋ ਗਾਵਾਂ ਮੇਰੀਆਂ, ਮਾਲ ਜ਼ਿਆਦਾ ਇਹਦਾ ਸਾਂਭਣਾ ਔਖਾ ਹੋ ਜਾਣਾ ਬਾਅਦ ਨਾ।
ਅੱਛਾ, ਬਸ ਠੀਕ ਆ। ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ। ਤੇ ਆਹ ਬਾਈ ਜੀ ਫਿਰ?
ਹਾਂਜੀ, ਇਹ ਸਰਦਾਰ ਜੀ ਆਹ ਵੱਛੀ ਕੱਲ ਸ਼ਾਮਾਂ ਦੀ ਸੂਈ ਆ, ਦੂਜਾ ਸੂਆ।
ਹਾਂਜੀ, ਵੱਛੀ ਆ?
ਨਹੀਂ, ਵੱਛਾ ਦੇ ਮਗਰ ਜੀ।
ਅੱਛਾ, ਵੱਛਾ ਆ ਗਿਆ ਮਗਰ, ਠੀਕ ਆ।
ਹਾਂਜੀ,
ਤੇ ਬਾਈ ਜੀ ਫਿਰ ਕਿੰਨੇ ਕੁ ਦੁੱਧ ਲਈ ਹੈ ਜੀ ਇਹ?
ਵੇਖੋ ਦੁੱਧ ਤੇ 20-22 ਕਿਲੋ ਦੁੱਧ ਸਰਦਾਰ ਸਾਹਿਬ ਆਪਣੀ ਸੇਵਾ ਦਾ।
ਹਾਂਜੀ ਹਾਂਜੀ,
ਅੱਜ ਇਸ ਲਈ 14-15 ਕਿਲੋ ਬੋਲਾ ਸਟਾਰਟ ਹੋਊਗਾ। ਠੀਕ ਹੈ ਜੀ।
ਲਓ ਜੀ ਚੈੱਕ ਕਰੋ ਕਰਾਂ ਦੀ, ਬਹੁਤ ਸੋਹਣੀ ਵੈੜ ਆ।
ਚੁਆਈ ਚੂਰੀ ਐ ਠੰਡੀ ਧੀਰੀ, ਕੋਈ ਚੱਕਰ ਨਹੀਂ।
ਐ ਚੁਆ ਪਸਮਾ ਬਿਲਕੁਲ ਵਧੀਆ ਬਾਈ ਜੀ।
ਮੈਂ ਨਾ ਜੀ ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਭਾਵੇਂ ਸਾਰਾ ਟੱਬਰ ਚੋ ਵਾਰੋ ਵਾਰੀ, ਕੋਈ ਚੱਕਰ ਨਹੀਂ, ਠੰਡੀ ਧੀਰੀ।
ਠੀਕ ਆ, ਬਿਲਕੁਲ ਜੀ ਬਿਲਕੁਲ। ਆ ਜਾਓ, ਬੱਚਾ ਮਗਰ ਆ ਗਿਆ ਨਾ।
ਵੱਛਾ ਮਗਰ ਆ ਗਿਆ ਜੀ।
ਚਲੋ ਬਸ ਠੀਕ ਆ। ਸਰਪੰਚ ਸਾਹਿਬ ਰੇਟ ਬਿਲਕੁਲ ਫਿਕਸ ਹੀ?
ਵੇਖੋ ਸੰਦੀਪ ਜੀ, ਆਪਾਂ ਇੱਕ ਬੇਨਤੀ ਕਰਦੇ ਭੈਣ ਭਰਾਵਾਂ ਸਾਰਾ, ਆਪਣੇ ਫਿਕਸ ਰੇਟ ਹੋਣਗੇ।
ਹਾਂਜੀ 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 ਹਾਂਜੀ,
ਠੀਕ ਹੈ, ਐਵੇਂ ਕੋਈ ਮੇਰਾ ਭਰਾ ਮੁੜ ਕੇ ਬੋਲੀ ਵੱਟਾ ਨਾ ਲਾਵੇ।
ਨਹੀਂ ਬਿਲਕੁਲ ਸਹੀ ਗੱਲ ਆ।
ਇਹ 70,000 ਚੋਂ 500 ਰੁਪਇਆ ਛੋਟ ਕਰਨੀ ਇਹਦੀ।
ਚਲੋ ਬਸ ਠੀਕ ਆ, ਬਿਲਕੁਲ ਚੱਲਣ ਦਾ।
ਬਿਲਕੁਲ ਠੀਕ ਹੈ। ਆਹ ਸਰਦਾਰ ਸਾਹਿਬ 2 ਨੰਬਰ ਤੇ ਆ, ਇਹ ਅੱਜ ਸਵੇਰੇ ਸੂਈ ਆ, ਜੇਰ ਪਾਈ ਆ, ਬਿਲਕੁਲ ਓਕੇ ਸਾਰਾ ਕੁਝ।
ਇਹ ਵੀ ਸੂਈ ਆ? ਅੱਛਾ ਠੀਕ ਆ।
ਠੀਕ ਹੈ ਜੀ। ਐਵੇਂ ਕਹਿ ਦਈਏ 10 ਕਿਲੋ ਬੋਲਾ ਚੋਇਆ, ਕੋਈ 2-3 ਕਿਲੋ ਬੋਲਾ ਚੋਇਆ ਵੱਛੀ ਨੂੰ ਚੰਗਾ ਕੇ।
ਹੂੰ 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 ਇਹ ਵੀ ਖੋਲੋ।
ਠੀਕ ਹੈ ਜੀ। ਤੇ ਮਗਰ ਇਹਦੇ ਵੱਛੀ ਆ, ਬਹੁਤ ਸੋਹਣੀ ਏਅਰ ਸ਼ੇਅਰ ਨਸਲ ਦੀ, ਥਾਂ ਥੁਣ ਬਹੁਤ ਚੰਗਾ, ਠੰਡੀ ਧੀਰੀ ਚੰਗੀ, ਜਿੱਥੇ ਮਰਜ਼ੀ ਬਹਿ ਕੇ ਚੋ ਭਾਵੇਂ।
ਲਓ ਜੀ ਮਗਰ ਵੱਛੀ ਆ ਗਈ ਹੈ ਜੀ। ਬਸ ਠੀਕ ਆ ਜੀ। ਆਹ ਚੈੱਕ ਕਰੋ ਕਰਾਂ ਦੀ, ਇਹ ਵੀ ਚੁਆਈ ਦੀ ਵਧੀਆ ਬਿਲਕੁਲ ਨਾ ਜੀ।
ਮੈਂ ਨਾ ਸਰਦਾਰ ਸਾਹਿਬ ਜਿੱਥੇ ਮਰਜ਼ੀ ਬਹਿ ਕੇ ਉਹ ਧਾਰਾਂ ਧੁਰਾ ਮਾਰਦਾ ਟਾਈਮ ਲੱਗਦਾ ਉਹਨਾਂ ਹੈ, ਠੰਡੀ ਧੀਰੀ, ਜਿੱਥੇ ਮਰਜ਼ੀ ਬਹਿ ਲਾ।
ਬਸ ਠੀਕ ਆ। ਹੂੰ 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 ਹਾਂ ਬਸ ਠੀਕ ਆ।
ਠੀਕ ਹੈ, ਧਾਰਾਂ ਮਾਰਨੇ ਫੁਰਲ ਫੁਰਲ ਲਾਉਂਦੀਆਂ ਮੋਟੀ ਮੋਟੀ। ਡੰਗਰ ਚਵਾਈ ਦਾ ਨਹੀਂ ਸੰਦੀਪ ਸਾਡਾ ਗਲਤ ਹੋਊਗਾ।
ਨਹੀਂ ਨਹੀਂ, ਉਹ ਪਤਾ ਹੀ ਹੈ ਜੀ।
ਬਿਲਕੁਲ, ਜਦੋਂ ਡੰਗਰ ਲੈਣਾ ਸੂਈ ਦੇ।
ਹਾਂ, ਸੋਹਣਾ ਮਾਲ ਲੈ ਕੇ ਆਉਂਦੇ, ਚਲੋ ਰੇਟ ਵਾਲਾ ਲੈ ਕੇ ਆਉਂਦੇ ਆ, ਕਹਿੰਦੇ ਜੀ।
ਬਿਲਕੁਲ, ਉਹ ਝੋਨੇ ਝਾਨੇ ਦੂਜੇ ਫਿਰ ਡੰਗਰ ਲਏ ਘੱਟ ਗਏ ਆ।
ਹਾਂਜੀ ਹਾਂ।
ਠੀਕ ਹੈ, ਹੁਣ ਬਾਬਾ ਕਰੇ ਕਿਰਪਾ।
ਤੇ ਬਾਜੀ ਫਿਰ ਇਹਦੀ ਕੀਮਤ?
ਇਹ ਵੀ ਸੰਦੀਪ ਸਿੰਘ 70,000 ਚੋਂ 500 ਰੁਪਇਆ ਛੋੜ ਇਹਦੀ,
ਇਹ ਵੀ 69,500 ਦੀ। ਚਲੋ ਜਰਸੀ ਗੱਭਣ ਆ ਜੀ ਫਿਰ?
69,500 ਦੀ। ਬਿਲਕੁਲ ਜੀ।
ਪਹਿਲਾ ਸੂਆ?
ਪਹਿਲਾ ਸੂਆ ਸਰਦਾਰ ਸਾਹਿਬ, ਮੂੰਹੋਂ ਚਾਰ ਦੰਦ ਆ।
ਅੱਛਾ, ਮੂੰਹੋਂ ਚਾਰ ਦਾ ਜੀ, ਪਹਿਲਾ ਸੂਆ।
ਠੀਕ ਹੈ ਜੀ। ਤੇ ਵੇ ਸੰਦੀਪ ਸਿੰਘ ਬਰੀਕੀਆਂ ਬਰੂਕੀਆਂ ਵੈੜ ਚ, ਜਰਸੀ ਦਾ ਮੈਂ ਵੈਸੇ ਵੀ ਸ਼ੌਕੀਨ ਆ। ਠੀਕ ਹੈ, ਪਰੇ ਪੁੱਤ ਦੋ ਰੱਖੀਆਂ ਜੀ।
ਹਾਂ, ਜਰਸੀ ਤੁਸੀਂ ਬਹੁਤ ਸ਼ੌਕੀਨ ਆ, ਘਰੇ ਵੀ ਰੱਖੀ ਇਹਨਾਂ ਨਾਲੇ। ਹਾਂ ਠੀਕ ਆ।
ਦੇਖੋ ਸੰਦੀਪ ਸਿੰਘ ਅਜੇ ਹਫਤਾ ਲੈ ਜੇ, 4 ਦਿਨ 10 ਦਿਨ, ਠੰਡੀ ਧੀਰੀ।
ਅੱਛਾ
ਠੀਕ ਹੈ ਜੀ।
ਬਸ ਠੀਕ ਆ।
ਗਾਂਹ ਪਛਾਣ ਨੂੰ ਵੇਖ ਬਹਾਨਾ ਕਿੱਦਾਂ। ਚਲੋ ਵੱਛੀ ਦੇ ਕਿਤੇ ਸ਼ੌਂਕ ਨਾਲ ਰੱਖਣ ਵਾਲੀ, ਜਿਹੜਾ ਭੈਣ ਭਰਾ ਕੋਈ ਸ਼ੌਂਕੀ ਬੰਦਾ ਨਾ ਉਹਦੇ ਵਾਸਤੇ ਹੈ।
ਨਹੀਂ ਮੂਰਤ
ਮੂਰਤ ਹੈ ਜੀ। ਵੇਖ ਮੱਥੇ ਟੋਆ ਟਾਵਾ ਪੈਂਦਾ ਐ ਕਿਤੇ, ਨਿੱਕੇ ਨਿੱਕੇ ਕੰਨ ਆ, ਜਿੰਨੇ ਕਿ ਰੱਬ ਨੇ ਅੱਖਰ ਲਾਏ ਬਹੁਤ ਸਾਫ਼ ਲਾਏ ਇਹਨੂੰ।
ਬਿਲਕੁਲ। ਹਾਂਜੀ ਤੋਰੋ।
ਇਹ ਪੰਜਾਬ ਦੀ ਜਰਸੀ ਹੈ ਜੀ?
ਬਿਲਕੁਲ ਪੰਜਾਬ ਵਾਲੀ।
ਇੰਪੋਰਟਡ ਆ ਕਿ ਨਹੀਂ ਨਾਲੇ?
ਹਾਂਜੀ।
ਇੰਪੋਰਟਡ ਆ, ਚੰਗੇ ਸੀਮਨ ਦੀ ਆ।
ਚੰਗੇ ਸੀਮਨ ਦੀ ਆ ਜੀ। ਇਹਦੀ ਮਾਂ ਲਈ ਆ ਤੇ ਉਹ ਜਿਹੜੀ 2 ਨੰਬਰ ਤੇ ਇਹਦੀ ਮਾਂ 7 ਮਹੀਨੇ ਦੀ ਗੱਭਣ ਆ। ਇਹ ਪਹਿਲੇ ਸੂਏ ਦੀ ਆ। ਉਹ ਬੰਦਾ ਨੇ ਬੜੇ ਮਹਿੰਗੇ।
ਕਿੰਨਾ ਟਾਈਮ ਲੈ ਜੂ ਬਾਈ ਜੀ ਇਹ?
ਇਹ ਹਫ਼ਤਾ ਲੈ ਜੂ ਸੰਦੀਪ ਸਿੰਘ।
ਇੱਕ ਹਫ਼ਤਾ ਲੈ ਜੂ।
ਹਫ਼ਤਾ ਲੈ ਜੂਗੀ।
ਚਲੋ ਠੀਕ ਆ। ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਇਹ ਸੰਦੀਪ ਸਿੰਘ 75,000 ਚੋਂ 500 ਰੁਪਈਆ ਛੋੜ ਆ ਜੀ।
ਚਲੋ 74.5 ਦੀ।
74,500।
ਲੋ ਜੀ, 74.5 ਦੇਣੀ ਬਾਈ ਨੇ, ਬਹੁਤ ਸੋਹਣੀ ਵੈੜ ਆ ਤੇ ਪਿਓਰ ਜਰਸੀ। ਮਾੜਾ ਮੂੰਹ ਦਿਖਾਇਆ ਜੀ, ਮਾੜਾ ਘੁਮਾਇਆ ਇੱਧਰ।
ਇਹਨੂੰ ਕਰ ਵੇਖ ਦਾ ਟੋਆ ਟਾਵਾ ਪੈਂਦਾ, ਨਿੱਕੇ ਨਿੱਕੇ ਕੰਨ ਆ।
ਬਿਲਕੁਲ।
ਮਤਲਬ ਕਿ ਜਿਹਨੂੰ ਬਰੀਡ ਕਹਿੰਦੇ ਆ, ਬਰੀਡ ਆ।
ਬਿਲਕੁਲ, ਬਰੀਡ, ਬਰੀਡ ਆ ਜੀ।
120% ਬਰੀਡ ਕਹਿੰਦੇ ਆ। ਕਿਤੇ ਕੋਈ ਮਿਕਸ ਪਨ ਨਹੀਂ ਹੈਗਾ। ਠੰਡੀ ਧੀਰੀ, ਕੱਟ ਵਾਲਾ ਲੇਵਾ ਵੇ, ਕਿਆ ਡਾਢੀ ਚੀਜ਼ ਆ। ਵੇ ਬਹੁਤ ਢਿੱਲ ਢੁੱਲ ਬੜੀ ਆ।
ਤੇ ਆਹ ਜੀ?
ਇਹ ਸੰਦੀਪ ਸਿੰਘ ਦੂਜਾ ਸੂਆ ਵਾ।
ਇਹ ਗੱਭਣ ਹੈ ਜੀ?
ਗੱਭਣ ਆ ਜੀ, ਇਹ ਦਿਨ 10 ਖੜਦੀ ਆ। ਇਹ ਵੀ ਚੰਗੀ।
ਲਓ ਜੀ, 10 ਦਿਨ ਲੈ ਜਾਓ, ਨਸਲ ਪਰਿੰਦੇ ਦੇ ਬਹੁਤ ਆ, ਇਹ ਵੀ ਚੈੱਕ ਅੱਛਾ ਜੀ।
ਕਰੋ। ਮੁੱਕ ਦੇ ਭਾਅ ਦੇਣ ਵਾਲੀ ਆ। ਠੀਕ ਹੈ ਜੀ। ਜਿੱਦਣ ਇਹ ਵੱਛੀ ਤਿਆਰ ਹੋਣੀ, ਵੇਖ ਕੱਦ ਵੇਟ ਕਿੱਡਾ, ਬੂਥੀ ਬਾਥੀ ਬਹੁਤ ਸੋਹਣੀ।
ਠੀਕ ਆ। ਆ ਜਾਓ ਕਰਾਂ। ਦੰਦਾਂ ਵਿੱਚ ਹੋ ਗਈ ਜਾਣਾ?
ਵੇਖੇ ਨਹੀਂ ਯਾਰ, ਦੰਦ ਹੈ ਹੀ ਤਗੜੀ, ਦੰਦ ਵੇਖੇ ਨਹੀਂ ਜਾਂਦੇ ਇਹਦੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਮਾੜੀ ਹੋਵੇ ਫਿਰ ਤਾਂ ਢਾਹ ਢੂ ਕੇ ਵੇਖ ਲਈਦੇ ਆ। ਉਹਦਾ ਚੰਗੀ ਵੱਧਰ ਖੱਧਰ ਚੰਗੀ ਚੰਗੀ ਬਣੂ ਸੋਹਣੀ।
ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਇਹ ਸੰਦੀਪ ਸਿੰਘ 68,000 ਦੀ ਦੇਣੀ ਆ।
ਇਹ 68,000 ਦੇਣੀ ਆ।
ਉਹ ਚੋਂ 500 ਰੁਪਈਆ ਛੋੜ ਹੋਣੀ।
ਚਲੋ ਠੀਕ ਆ, 67.5 ਦੀ।
67.5 ਦੀ।
ਇਹ ਹੈਗੀ ਤੁਹਾਡੇ ਘਰ ਦੀ ਕੱਟੀ?
ਇਹ ਆਪਣੇ ਘਰ ਦੀ।
ਬਸ ਮੈਂ ਕੱਟੀ ਰਹਿ ਗਈ ਕੱਲੀ ਨਾ ਜੀ?
ਕੱਟੀ ਰਹਿ ਗਈ, ਮਈਆਂ ਉਦੋਂ ਵੇਚਤੀਆਂ ਸੀ ਆਪਾਂ ਨੇ ਤੁਹਾਡੀ ਵੀਡੀਓ।
ਇਹ ਕਿੰਨੇ ਟਾਈਮ ਦੀ ਹੋ ਗਈ ਜੀ ਹੁਣ?
1 ਸਾਲ ਦੀ ਹੋ ਗਈ ਪੂਰੀ ਜੀ।
ਠੀਕ ਆ। ਤੇ ਇਹਦੀ ਬਾਈ ਜੀ ਫਿਰ ਕੀਮਤ ਕੀ ਇਹਦੀ?
ਕੀਮਤ ਸੰਦੀਪ ਸਿੰਘ, ਤੈਨੂੰ ਤਾਂ ਜੁਗਾੜਮੈਂਟ ਵਿਖਾਉਂਦੇ ਆ, ਕੀਮਤ ਤੈਨੂੰ ਦੱਸ ਦਿੰਦੇ ਆ। ਇਹਦੀ ਮਾਂ ਥੱਲੇ 16-17 ਕਿਲੋ ਦੁੱਧ ਪਹਿਲਣ ਥੱਲੇ ਸੀਗਾ।
ਅੱਛਾ।
ਠੀਕ ਹੈ ਜੀ। ਤੇ ਆਪਾਂ ਹੁਣ ਉਹ ਜਰਸੀ, ਉਹ ਗਾਂ ਜਿਹਦੇ ਬੰਦੇ ਕੋਲ ਲਈ ਨਾ ਵੱਛੀ ਪਹਿਲਣ।
ਹਾਂਜੀ।
ਇਹਦੀ ਮਾਂ ਫਿਰ ਮੈਨੂੰ ਚੰਗੀ ਲੱਗੀ।
ਹਾਂ ਹਾਂ।
ਫਿਰ ਮੈਂ ਉਹ ਲੈ ਲਈ।
ਠੀਕ ਆ।
ਇਹ ਦੇ ਦਾਂਗੇ ਸੰਦੀਪ ਸਿੰਘ 20,000 ਦੀ।
20,000 ਦੀ?
ਪੂਰੇ 20,000 ਦੀ।
ਚਲੋ।
ਠੀਕ ਹੈ ਜੀ।
ਲੋ ਜੀ, ਦੇਖੋ ਪੰਜ ਨਗ ਸੇਲ ਆ ਜੀ ਬਾਈਆਂ ਕੋਲ, ਬਹੁਤ ਇੰਪੋਰਟਡ ਪੀਸ ਨਾਲੇ। ਤੇ ਬਾਕੀ ਮੇਰਾ ਵੀਰ ਇੱਥੇ ਆ ਕੇ ਯਾਰ ਇੱਕ ਟਾਈਮ ਦੋ ਟਾਈਮ ਚੁਆਈ ਕਰੋ ਤੇ ਜਿਹੜੀਆਂ ਗੱਭਣਾਂ ਨੂੰ ਪਾਸ ਕਰਕੇ ਲੈ ਜਾਓ, ਹਨਾ ਤੁਸੀਂ?
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਹਨਾ, ਸਹੀ ਹੈ ਨਾ ਬਾਈ ਜੀ?
ਬਿਲਕੁਲ ਬਾਈ ਜੀ।
ਚਲੋ।
ਆਪਣੀ ਤਸੱਲੀ ਕਰਕੇ ਖੜੋ, ਅਸੀਂ ਕਰਕੇ ਲਿਆਂਦੀਆਂ ਇਹ 'ਚ ਕਿਹੜੀ।
ਠੀਕ ਹੈ। ਤੇ ਨੰਬਰ ਬੋਲ ਦਿਓ ਜੀ।
84270।
ਹਾਂਜੀ।
52529 ਜੀ।
ਠੀਕ ਆ।
ਹਾਂਜੀ। ਪਿੰਡ ਬੀਲਾ ਤੇਜਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਫਤਿਹਗੜ੍ਹ ਚੂੜੀਆਂ ਵੀ ਲਾਗੇ ਆਪਾਂ ਨੂੰ, ਕਾਲਾ ਅਫਗਾਨਾ ਵੀ ਲਾਗੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।